ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਿੱਤਰੋ ਲੱਗਿਆ ਵਲੌਗ ਬਣਾਉਣ ਤੇ ਸ਼ਾਮ ਹੋ ਗਈ ਆ, ਮਤਲਬ 5, 5:15 ਹੋ ਰਹੇ ਨੇ ਇਸ ਟਾਈਮ। ਤੇ ਆ ਕੇ ਆਪਾਂ ਸਾਰੇ ਬੱਚੇ ਖੋਲ੍ਹ ਲਏ ਨੇ। ਇਹ ਦਾਣਾ ਉੱਧਰ ਪਿਆ ਤੇ ਆਪਣਾ ਫੀਡ ਫੂਡ ਖਾ ਲੈਣਗੇ ਇਹ। ਤੇ ਮਿੱਤਰੋ, ਅੱਜ ਆਪਾਂ ਗੱਲ ਕਰਾਂਗੇ ਬਲੈਕ ਐਸਟਰਾਲੋਪ ਤੇ। ਬਲੈਕ ਐਸਟਰਾਲੋਪ ਯਾਰ ਮਿੱਤਰੋ, ਮੈਨੂੰ ਬੜੇ ਜਣੇ ਪੁੱਛਦੇ ਸੀ ਵੀ ਇਹ ਕਿੱਥੋਂ ਦੀ ਬਰੀਡ ਹੈ, ਕੀ ਚੀਜ਼ ਹੈ ਨਾ, ਵੀ ਕੀ ਦੇਸੀ ਹੁੰਦੀ ਹੈ ਜਾਂ ਕੀ ਹੁੰਦੀ ਹੈ। ਤਾਂ ਮਿੱਤਰੋ, ਇਹ ਹੈਗੀ ਆ ਆਸਟ੍ਰੇਲੀਅਨ ਬਰੀਡ, ਆਸਟ੍ਰੇਲੀਆ ਦੀ ਬਰੀਡ ਹੈਗੀ ਇਹ। ਤੇ ਤਾਂ ਹੀ ਇਹਦਾ ਨਾਮ ਰੱਖਿਆ ਹੋਇਆ ਹੈਗਾ, ਤਾਂ ਹੀ ਇਹਦਾ ਨਾਮ ਰੱਖਿਆ ਹੋਇਆ ਬਲੈਕ ਐਸਟਰਾਲੋਪ, ਹਨਾ। ਤੇ ਆਪਣੇ ਇਹ ਮਤਲਬ ਹੁਣੇ ਜ਼ਿਆਦਾ ਫੇਮਸ ਹੋਣ ਲੱਗੀ ਹੈਗੀ। ਦੇਸੀ ਮੁਰਗੀ ਕਹਿੰਦੇ ਨੇ, ਇਹ ਵੀ ਦੇਸੀ ਮੁਰਗੀ ਹੈਗੀ, ਜਿਵੇਂ RIR ਹੋ ਗਈ ਉਵੇਂ ਹੀ। ਤੇ ਇਹਦੀ ਖਾਸੀਅਤ ਇਹ ਹੈ ਮਿੱਤਰੋ, ਇਹ ਪੂਰੇ ਮੰਨ ਲਓ ਸਾਲ, ਪੂਰਾ ਸਾਲ ਆਂਡਾ ਦਿੰਦੀ ਹੈਗੀ। ਤੇ ਮੰਨ ਲਓ ਜੇ 365 ਦਿਨ ਹੁੰਦੇ ਨੇ ਤਾਂ ਇਹ 350 ਦਿਨ ਤਾਂ ਇਹਦਾ ਆਂਡਾ ਪੱਕਾ ਹੀ ਪੱਕਾ ਦੇਣਾ ਹੀ ਦੇਣਾ ਇਹਨੇ, ਜੇ ਇਹ ਠੀਕ ਹੋਵੇ, ਬਿਮਾਰ ਨਾ ਹੋਵੇ, ਵਧੀਆ ਫੀਡ ਹੋਵੇ। ਤੇ ਗੱਲ ਕਰਦੇ ਵੀ ਕਿੰਨੀ ਏਜ 'ਚ ਆਂਡੇ ਦਿੰਦੀ ਹੈ ਇਹ, ਤਾਂ ਮਿੱਤਰੋ ਇਹ ਪੂਰੇ ਪੂਰੇ 6 ਮਹੀਨਿਆਂ ਦੀ ਹੋ ਕੇ ਆਂਡਾ ਦੇਣ ਲੱਗ ਜਾਂਦੀ ਹੈ, ਜੇ ਇਹ ਫੀਡ ਤੇ ਹੋਵੇ। ਜੇ ਦਾਣੇ ਤੇ ਹੋਵੇ ਇਕੱਲਾ ਕਣਕ ਤੇ ਮੱਕੀ ਵਾਲਾ ਹਨਾ, ਫਿਰ ਇਹ ਲਾ ਦਿੰਦੀ ਆ ਰਾਊਂਡ ਅਬਾਊਟ 7 ਤੋਂ 7.5 ਮਹੀਨੇ ਹਨਾ। ਤੇ ਹੁਣ ਆਪਣੇ ਬੱਚੇ ਇਹ 5, 5.5 ਮਹੀਨਿਆਂ ਦੇ ਹੋ ਗਏ ਨੇਗੇ। ਤੇ ਪਹਿਲਾਂ ਇਹ ਦਾਣੇ ਤੇ ਸੀਗੇ, ਤਾਂ ਕਰਕੇ ਨਾ ਆਂਡੇ ਦੇਣ ਲੱਗੇ ਫਿਲਹਾਲ ਇਹ। ਤੇ ਹੁਣ ਆਪਾਂ ਇਹਨਾਂ ਨੂੰ ਫੀਡ ਲੱਗ ਗਏ ਆਂ ਦੇਣ ਤੇ ਦੇਖਦੇ ਹਾਂ ਕੀ ਰਿਜ਼ਲਟ ਆਉਂਦਾ, ਕਿੰਨੇ ਟਾਈਮ ਤੱਕ ਇਹ ਦਿੰਦੇ ਨੇ ਆਂਡੇ। ਦੇਖਣ 'ਚ ਮਿੱਤਰੋ ਇਹ ਬਲੈਕ ਐਸਟਰਾਲੋਪ ਜਿਹੜੀ ਮੁਰਗਾ ਮੁਰਗੀ ਹੈ, ਇਹ ਕੜਕਨਾਥ ਵਰਗੇ ਹੁੰਦੇ ਨੇ, ਬਸ ਇਹਨਾਂ ਦੀ ਜਿਹੜੀ ਕਲਗੀ ਹੁੰਦੀ ਹੈ ਉਹ ਰੈੱਡ ਕਲਰ ਦੀ ਹੁੰਦੀ ਹੈ ਤੇ ਜਿਹੜੀਆਂ ਮੁਰਗੀਆਂ ਹੁੰਦੀਆਂ ਨੇ ਉਹਨਾਂ ਦੀ ਕਲਗੀ ਨਹੀਂ ਹੁੰਦੀ ਹੈਗੀ ਹਨਾ। ਤੇ ਪਰ ਇਹਨਾਂ ਦਾ ਫੇਸ ਬਾਅਦ ਚੋਂ ਜਾ ਕੇ ਰੈੱਡ ਹੋਣ ਲੱਗ ਜਾਂਦਾ ਹੈਗਾ। ਤੇ ਮਿੱਤਰੋ, ਆਪਣਾ ਬਲੈਕ ਐਸਟਰਾਲੋਪ ਦੀ ਜਾਣਕਾਰੀ ਅੱਜ ਦੀ ਇਹ ਸੀਗੀ। ਤੇ ਹੋਰ ਜੋ ਵੀ ਤੁਹਾਨੂੰ ਇਸ ਚੀਜ਼ ਬਾਰੇ ਪੁੱਛਣਾ ਹੋਵੇਗਾ, ਆਪਾਂ ਨੂੰ ਜ਼ਰੂਰ ਪੁੱਛ ਸਕਦੇ ਹੋ ਹਨਾ। ਤੇ ਆਪਾਂ ਇਹਦੀ ਵੀ ਇੱਕ ਵਾਰ ਪੱਕੀ ਡਿਟੇਲ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਫਿਲਹਾਲ ਲਈ ਇਹਨਾਂ ਨੂੰ ਹੁਣ ਆਪਾਂ ਪਾ ਦਈਏ ਫੀਡ। ਤੇ ਇਹਨਾਂ 'ਚ ਵੀ ਮਿੱਤਰੋ ਪਾਣੀ ਦੇਣ ਵਾਲਾ ਹੋਇਆ ਪਿਆ, ਇਹਨਾਂ 'ਚ ਵੀ ਪਾਣੀ ਦਿੰਦੇ ਆਪਾਂ। ਤੇ ਆ ਵੇਖ ਲਓ ਕਿਵੇਂ ਲੜਨ ਨੂੰ ਤਿਆਰ ਹੋਏ ਪਏ ਨੇ। ਇਹਨਾਂ ਨੂੰ ਵੀ ਖੋਲ੍ਹਦੇ ਆਂ ਬਸ, ਇੱਕ ਵਾਰ ਆਹ ਖਾ ਪੀ ਲੈਣ ਦਾਣਾ ਹਨਾ। ਤੇ ਆਹ ਭਰ ਲਿਆ ਆਪਾਂ ਗਲਾਸ, ਇਹ 'ਚ ਪਾ ਦੇਣਾ ਆਪਾਂ ਹੁਣ। ਲਓ ਜੀ, ਦੇਖੋ ਕਿਵੇਂ ਖਾਂਦੇ ਨੇ ਸ਼ੌਂਕ ਨਾਲ ਪੂਰਾ, ਇਹ ਵਧੀਆ ਲੱਗਦਾ ਇਹਨਾਂ ਨੂੰ ਹਨਾ। ਤੇ ਹੋਰ ਪਾ ਦਈਏ। ਲੈ ਲੈ।
ਤੇ ਫਿਲਹਾਲ ਲਈ ਇੰਨਾ ਬਹੁਤ ਆ, ਬਾਅਦ ਚ ਹੋਰ ਪਾ ਲਾਂਗੇ ਆਪਾਂ। ਤੇ ਫੀਡ ਦੇ ਰਿਜ਼ਲਟ ਨਾਲ ਮਿੱਤਰੋ ਬਾਕੀ ਤਾਂ ਚੂਚੇ ਚ ਬਿੱਗੇ ਵੱਡੇ ਹੋ ਗਏ, ਜਿਵੇਂ ਚਕੋਰ 'ਚ ਵੀ ਬਹੁਤ ਫਰਕ ਪੈ ਗਿਆ, ਬੱਤਕਾਂ ਦਾ, ਇੱਕ ਉਹ ਵਾਈਟ ਦਾ, ਟਰਕੀ ਥੋੜ੍ਹੇ ਹੋਏ ਨੇ ਵੱਡੇ ਹਨਾ, ਪਰ ਜਿਵੇਂ ਆਹ ਦੋ ਚੂਚੇ ਨੇ ਇਹ ਨਹੀਂ ਗਰੋਥ ਫੜੇ ਹਲੇ, ਇਹ ਘੱਟ ਗਰੋਥ ਫੜ ਰਹੇ ਨੇ। ਤੇ ਰਾਤ ਇਹਨਾਂ ਨੇ ਮਿੱਤਰੋ ਬੱਲਬ ਸਿੱਟਤਾ ਸੀਗਾ ਤੇ ਮਾੜਾ ਮੈਨੂੰ ਫਿੱਟ ਕਰਦਾ ਤੇ ਫਿਰ ਤੁਹਾਨੂੰ ਮਿਲਦਾ। ਤੇ ਬੱਲਬ ਤਾਂ ਮਿੱਤਰੋ ਮੈਂ ਆਪਾਂ ਲਾਤਾ। ਤੇ ਜਿਹੜੇ ਫੈਂਸੀ ਬੱਚੇ ਆਪਾਂ ਲਿਆਂਦੇ ਸੀਗੇ ਉਹਨਾਂ 'ਚ ਇੱਕ ਆਹ ਬੱਚਾ ਹੈਗਾ, ਇਹ ਹੈਗਾ ਮਿੱਤਰੋ ਸੁਲਤਾਨ ਪਾਲਿਸ਼ ਵਾਲਾ। ਤੇ ਇਹਦੇ ਦੇਖੋ ਤੁਸੀਂ ਸਿਰ ਤੇ ਕੈਪ ਬਣਨ ਲੱਗ ਗਈ ਆ। ਤੇ ਬਹੁਤ ਹੀ ਪਿਆਰਾ ਕਲਰ ਹੈ, ਮਿਕਸ ਆ ਨਾ, ਬਹੁਤ ਹੀ ਸੋਹਣਾ ਲੱਗਦਾ ਹੈਗਾ। ਤੇ ਆਹ ਕਰੋ ਚੈੱਕ ਤੁਸੀਂ, ਮਤਲਬ ਬਹੁਤ ਵਧੀਆ ਗਰੋਥ ਕਰ ਰਿਹਾ ਵੀ। ਤੇ ਫੰਗ ਚੈੱਕ ਕਰ ਸਕਦੇ ਹੋ। ਫਿਰ ਫਿਲਹਾਲ ਮੈਨੂੰ ਇਹ ਲੱਗ ਰਿਹਾ ਵੀ ਇਹ ਇੱਕ ਫੀਮੇਲ ਹੈਗੀ, ਕਿਉਂਕਿ ਇਹਦੇ ਫੰਗਾਂ ਤੇ ਇਹਦੀ ਆਵਾਜ਼ 'ਚ ਪਤਾ ਲੱਗ ਜਾਂਦਾ ਨਾ। ਤੇ ਇਹ ਵੀ ਬਹੁਤ ਸੋਹਣਾ ਜਿਹਾ ਬਣਦਾ ਜਾ ਰਿਹਾ। ਤੇ ਇੱਕ ਆਪਣੇ ਫੀਮੇਲ ਪੋਲਿਸ਼ ਕੈਪ ਹੈ ਜਿਹੜੀ, ਉਹਦੇ ਵੀ ਸਿਰ ਤੇ ਬਣਨ ਲੱਗ ਗਈ ਹੈ ਕੈਪ। ਤੇ ਇਹਦੇ ਮੇਲ ਦੇ ਹਲੇ ਛੋਟੀ ਆ। ਤੇ ਸਾਰੇ ਤਾਂ ਅੰਦਰ ਵੜ ਗਏ ਮਿੱਤਰੋ, ਤੇ ਕੇਰਾਂ ਚਲੋ ਅਸੀਲ ਵੀ ਛੱਡ ਲਈਏ। ਆ ਜਾਓ ਵੀ, ਤੁਸੀਂ ਵੀ ਆ ਜਾਓ, ਚਲੋ। ਓਏ ਹੋਏ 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 ਹੋਏ, ਬਹੁਤ ਖਤਰਨਾਕ ਚੀਜ਼ ਆ ਮਿੱਤਰੋ ਇਹ, ਕਿਸੇ ਨੂੰ ਲਵੇ ਨੀ ਲੱਗਣ ਦਿੰਦੀ ਹੈਗੀ। ਤੇ ਇੱਧਰ ਆਪਣੇ ਆ ਵੀ ਰਹਿ ਗਏ ਸੀ ਵਿਚਾਰੇ ਵਿੱਚ। ਆ ਜਾਓ, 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 ਚੱਲ। ਤੇ ਆਂਡਾ ਉਂਡਾ ਫਿਲਹਾਲ ਲਈ ਕੋਈ ਹੈ ਨਹੀਂਗਾ। ਇੱਧਰ ਦੇਖ ਲਈਏ, ਇੱਧਰ ਵੀ ਨਹੀਂ ਹੈਗਾ ਕੋਈ ਹਨਾ। ਤੇ ਚਲੋ ਲਾਈ ਜਾਣਗੇ ਹੌਲੀ ਹੌਲੀ ਦੇਣ ਆਂਡੇ ਇਹ। ਤੇ ਅਸੀਲ ਲੱਗ ਗਈ ਆ ਹੁਣ ਦਾਣਾ ਖਾਣ। ਮਿੱਤਰੋ ਆਪਾਂ ਬੈਠੇ ਸੀਗੇ ਤੇ ਆਹ ਚੈੱਕ ਕਰੋ ਤੁਸੀਂ ਆਪਣਾ ਟੱਰਕੀ ਬਰਡ ਦੇਖੋ, ਫੁੱਲ ਆ ਗਿਆ ਨਾ ਅਗਰੈਸਿਵ ਮੋਡ 'ਚ। ਦੇਖੋ ਚੰਗੀ ਤਰ੍ਹਾਂ ਵਾਲ ਖਿਲਾਰ ਰਿਹਾ ਹੈਗਾ। ਤੇ ਪੂਰੀ ਐਡ ਕਰੂੰਗਾ ਪਹਿਲਾਂ, ਤੇ ਫਿਲਹਾਲ ਤਾਂ ਇਹ ਉਹ ਕਰ ਰਹੇ ਨੇ। ਤੇ ਆਹ ਵੇਖੋ ਤੁਸੀਂ, ਮਤਲਬ ਵਾਲ ਫੁੱਲ ਖਿਲਾਰਨ ਲੱਗ ਗਿਆ ਆਪਣੇ ਫੰਗ ਜੀ। ਸ਼ਾਮ ਦਾ ਹੋ ਗਿਆ ਟਾਈਮ, ਬਸ ਇਹਨਾਂ ਨੂੰ ਹੁਣ 15-20 ਮਿੰਟ ਤੱਕ ਸਾਰਿਆਂ ਨੂੰ ਬੰਦ ਕਰ ਦਾਂਗੇ ਆਪਾਂ। ਤੇ ਆਹ ਵੇਖੋ, ਚੈੱਕ ਕਰੋ।
ਮਿੱਤਰੋ, ਆਵਾਜ਼ ਘੱਟ ਲਾ ਪਰ ਮੈਂ ਛੋਟੀ ਕਲਿੱਪ ਐਡ ਕਰ ਦਾਂਗਾ ਵਿੱਚ ਜਿਹੜੀ ਮੈਂ ਪਹਿਲਾਂ ਬਣਾਈ ਸੀ ਇਹਨਾਂ ਦੀ। ਤੇ ਆਵਾਜ਼ ਤੁਹਾਨੂੰ ਕਲੀਅਰ ਨਹੀਂ ਆ ਰਹੀ ਹੁਣ ਮੇਰੀ, ਕਿਉਂਕਿ ਪੱਖਾ ਚੱਲ ਰਿਹਾ ਹੈਗਾ ਤੇ ਗਰਮੀ ਬਹੁਤ ਹੈ ਯਾਰ, ਬਹੁਤ ਔਖਾ ਹੈਗਾ ਨਾ ਬੈਠਣਾ ਉਰੇ ਵੀ, ਤੇ ਵਿਚਾਰਿਆਂ ਨੇ ਇਹਨਾਂ ਨੂੰ ਵੀ ਔਖਾ ਹੈਗਾ, ਤਾਂ ਕਰਕੇ ਥੋੜ੍ਹਾ ਜਿਹਾ ਕਰ ਲਿਓ। ਤੇ ਮਿਲਦੇ ਆ ਮਿੱਤਰੋ ਤੁਹਾਨੂੰ ਆਪਾਂ ਅਗਲੇ ਵਲੌਗ 'ਚ, ਤਦ ਲਈ ਓਕੇ ਬਾਏ।